ਪਿੱਤੇ ਦੀ ਪੱਥਰੀ ਜ਼ਿਆਦਾਤਰ ਤਾਂ ਕੋਲੇਸਟ੍ਰੋਲ ਦੀ ਬਣੀ ਹੁੰਦੀ ਹੈਗੀ ਹੈ, ਬਟ ਇਹ ਬਾਈਲ ਐਸਿਡਸ ਐਕਸੈਸ ਕਰਕੇ ਵੀ ਬਣ ਸਕਦੀ ਹੈ। ਜੇ ਆਪਾਂ ਸਾਰੀਆਂ ਸਟੇਟਸ ਦੇਖ ਕੇ ਚੱਲੀਏ ਤਾਂ ਪੰਜਾਬ ਜਿਹੜਾ ਨੰਬਰ ਵਨ ਤੇ ਹੈ, ਹੋਰ ਕਿਸੇ ਚੀਜ਼ 'ਚ ਗਿਆ ਨਹੀਂ ਗਿਆ ਮੈਨੂੰ ਆਪਣਾ ਪੰਜਾਬ ਨੰਬਰ ਵਨ ਤੇ ਹੈ ਫॉर ਗਾਲ ਸਟੋਨਸ।
ਆਪਣਾ ਪੰਜਾਬ ਨੰਬਰ ਵਨ ਹੈ।
ਨਾ ਨਾ ਕਰਦੇ ਵੀ ਮੋਰ ਦੈਨ ਪੱਚੀ ਹਜ਼ਾਰ ਤਾਂ ਮੇਰੇ ਹੋ ਚੁੱਕੇ ਹੋਣੇ ਹੈ minimal invasive surgeries. Gallstone basically ਆਪਣੀ you can say ਵੀ ਇੱਕ ਐਕਵਾਇਰਡ ਡਿਜ਼ੀਜ਼ ਹੈ, ਆਪਣੇ ਲਾਈਫ ਸਟਾਈਲ ਤੋਂ ਐਕਵਾਇਰ ਕੀਤੀ ਹੋਈ ਹੈ।
ਹੂੰ। ਓ।
Fat, fertile female of forty who is flatulent. Maximum incidence is around forty, maybe thirty-five to forty-five, maybe thirty-eight to forty-two. That is the age group.
ਹੂੰ।
ਪਰ ਆਪਣੇ ਪੰਜਾਬ ਦੇ ਵਿੱਚ ਸਵੇਰੇ ਆਪਾਂ ਪਰੌਂਠਾ ਖਾਣਾ ਹੈ, ਘਿਓ ਦੇ ਨਾਲ ਖਾਣਾ ਹੈ, ਮੱਖਣ ਦੇ ਨਾਲ ਖਾਣਾ ਹੈ, ਚਾਟੀ ਦੀ ਲੱਸੀ ਪੀਣੀ ਹੈ।
ਹਾਂਜੀ, ਹਾਂ। ਸਹੀ ਗੱਲ। ਹੂੰ। ਹੂੰ।
So we are taking excess of fat.
ਹੂੰ। ਪਰ ਜਿਹੜੇ ਇਹ ਸਟੋਨਸ ਨੇ, ਇਹ ਸਰਜਰੀ ਜ਼ਰੀਏ ਹੀ ਬਾਹਰ ਨਿਕਲ ਸਕਦੇ ਨੇ?
ਨੋ.
ਕਿ ਉਹ ਕਹਿੰਦੇ ਨੇ ਕਿ ਜਦ ਦਾ ਅਸੀਂ ਗੋਲ ਬਲੈਡਰ ਰਿਮੂਵ ਕਰਾਇਆ ਹੈ, ਸਾਡੀ ਡਾਈਜੈਸ਼ਨ ਬਹੁਤ ਪੂਅਰ ਹੋ ਗਈ, ਮੈਂ ਇਹ ਖਾਣਾ ਨਹੀਂ ਖਾ ਸਕਦੀ, ਬਲਕਿ ਕਰਾਉਣ ਤੋਂ ਬਾਅਦ, ਪਿੱਤੇ ਨੂੰ ਰਿਮੂਵ ਕਰਾਉਣ ਤੋਂ ਬਾਅਦ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ।
I get so many patients ਜਿਨ੍ਹਾਂ ਦਾ ਸਵੇਰੇ ਆਪਰੇਟ ਹੋਇਆ ਜਾਂ ਦੁਪਹਿਰੇ ਆਪਰੇਟ ਹੋਇਆ, they ask me ਕਿ sir, can I use my laptop?
ਹੂੰ। ਹੂੰ। ਹੂੰ।
I want to go, I want to join my job.
ਹੂੰ।
More than ninety percent of the patients ਜਿਹੜੇ ਸਵੇਰੇ ਆਪਰੇਟ ਹੁੰਦੇ ਹੈਗੇ ਨੇ, ਉਹ ਸ਼ਾਮ ਨੂੰ ਛੁੱਟੀ ਲੈ ਕੇ ਘਰ ਚਲ ਜਾਂਦੇ।
ਹੂੰ।
ਆਪਰੇਸ਼ਨ ਉਹ ਹੁੰਦੇ ਸੀਗੇ ਜਿਹੜੇ ਅਸੀਂ ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਕਰਦੇ ਸੀ ਵੀ ਏਦਾਂ ਡੇਢ ਫੁੱਟ ਦਾ ਚੀਰਾ ਲੱਗ ਗਿਆ, ਉਹਦੇ ਵਿੱਚੋਂ ਦੀ ਗਏ ਤੁਸੀਂ, ਡਿਸੈਕਸ਼ਨ ਕੀਤੀ ਤੇ ਆਪਰੇਟ ਕਰਕੇ ਆਏ। ਹੁਣ ਲੇਜ਼ਰ ਦੇ ਨਾਲ ਅਸੀਂ ਜਿਹੜੀ ਉਹਦਾ ਸੁਰਾਖ ਹੈਗਾ, ਉਹਦੇ ਵਿੱਚੋਂ ਹੀ ਲੇਜ਼ਰ ਨਾਲ ਪਾ ਕੇ ਉਹਨੂੰ ਕਲੀਨ ਕਰਕੇ ਹੀਲ ਕਰਕੇ ਆ ਜਾਣਾ।
ਵਾਹ!
There is no dissection.
Minimally invasive surgeon ਕੀ ਹੁੰਦਾ ਹੈ?
Minimal invasive surgeon ਇੱਕ ਟੈਕਨੀਕ ਹੁੰਦੀ ਹੈ ਔਰ ਜਿਹੜਾ ਸਰਜਨ ਹੁੰਦਾ, that is the specialist in that technique.
ਹੂੰ। ਹੂੰ।
Basically it deals with the keyhole surgeries.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਔਰ ਮੈਂ ਹਾਂ ਨਵਨੀਤ ਕੌਰ। ਅੱਜ ਸਾਡੇ ਨਾਲ ਆਏ ਹੋਏ ਨੇ ਉਹ ਡਾਕਟਰ ਜੋ ਕਿ ਤੁਹਾਨੂੰ ਡੇਲੀ ਰੂਟੀਨ ਦੇ ਅੰਦਰ ਕਾਫੀ ਸਾਰੀਆਂ ਚੀਜ਼ਾਂ ਦਾ ਜਿਹੜਾ ਹੈ ਉਹ ਸਮਾਧਾਨ ਦੇਣਗੇ। He is Doctor Ashish Ohri, minimally invasive surgeon. ਆਓ ਗੱਲਬਾਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ ਉਹਨਾਂ ਦਾ ਆਪਣੇ ਚੈਨਲ the city headlines ਤੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਿਨੀਮਲੀ ਇਨਵੇਸਿਵ ਸਰਜਨ ਕੀ ਹੁੰਦਾ ਹੈ? ਮਤਲਬ as a doctor if I talk about, because I am a layman, ਮੈਨੂੰ ਨਹੀਂ ਪਤਾ ਕੀ ਹੁੰਦਾ, please.
Minimally invasive surgeon, it is true to every word it has got.
ਹੂੰ।
Minimal invasive surgeon ਇੱਕ ਟੈਕਨੀਕ ਹੁੰਦੀ ਹੈ ਔਰ ਜਿਹੜਾ ਸਰਜਨ ਹੁੰਦਾ, that is the specialist in that technique.
ਹੂੰ। ਹੂੰ।
Basically it deals with the keyhole surgeries like we do in the laparoscopy, like we do in the cystoscopy, like we do in the endoscopy.
okay.
So ਜਿਹੜੀ ਵੀ ਚੀਜ਼ ਅਸੀਂ ਘੱਟ ਤੋਂ ਘੱਟ ਚੀਰੇ ਦੇ ਵਿੱਚੋਂ ਅੰਦਰ ਬਾਡੀ ਦੇ ਜਾ ਕੇ ਆਪਣੀ ਦੂਰਬੀਨ ਪਾ ਕੇ ਉਸ ਚੀਜ਼ ਨੂੰ ਅਸੀਂ ਠੀਕ ਕਰ ਸਕਦੇ ਹਾਂ, ਸਰਜਰੀ ਕਰ ਸਕਦੇ ਹਾਂ ਜਾਂ ਕੋਈ ਬਿਮਾਰੀ ਨੂੰ ਰਿਲੀਵ ਕਰ ਸਕਦੇ ਹਾਂ, so that is the role we play.
ਹੂੰ। ਓ, So entering into somebody's body without making some cuts.
Entering into Without making some cuts or at the most minimal cuts, like you can say around four five millimeters.
ਜਿਹਨੂੰ ਆਪਾਂ ਦੂਰਬੀਨ ਚ ਕਹਿੰਦੇ ਆ ਕਿ ਦੂਰਬੀਨ operation,
ਦੂਰਬੀਨ। ਦੂਰਬੀਨ ਵਾਲੀ surgery ਜਾਂ ਲੇਜ਼ਰ ਵਾਲੀ ਸਰਜਰੀ ਜਾਂ key hole surgery, there are many names to it.
ਕਾਫੀ ਸਾਰੇ ਨਾਮ।
But the exact description is minimal invasive surgery.
ਜੀ ਜੀ ਅੱਜ ਕੱਲ ਦੇਖਿਆ ਜਾ ਰਿਹਾ ਹੈ ਕਿ ਕਾਫੀ ਜ਼ਿਆਦਾ ਕਾਮਨ ਹੋ ਗਿਆ ਹੈ ਕਿ ਬਾਡੀ ਦੇ ਅੰਦਰ ਕਿਤੇ ਨਾ ਕਿਤੇ, ਚਾਹੇ ਕਿਡਨੀ ਹੋ ਚਾਹੇ ਗੋਲ ਬਲੈਡਰ ਹੋ, ਉਹਦੇ ਅੰਦਰ ਕਾਫੀ ਜ਼ਿਆਦਾ ਪੱਥਰੀ ਹੁੰਦੀ ਹੈ। ਪੱਥਰੀ ਪਹਿਲੇ ਤਾਂ ਹੁੰਦੀ ਕੀ ਹੈ?
ਪੱਥਰੀ, exactly it is a stone.
ਜੀ।
ਇਹ ਬਹੁਤ ਸਾਰੀਆਂ ਚੀਜ਼ਾਂ ਤੋਂ ਬਣੀ ਹੋ ਸਕਦੀ ਹੈ, ਕਈ ਤਰ੍ਹਾਂ ਦੀ ਹੁੰਦੀ ਹੈ। ਫਾਰ that matter, ਆਪਾਂ ਜੇ ਆਪਣਾ ਨਾਰਦਰਨ ਰੀਜਨ ਲੈ ਕੇ ਚੱਲੀਏ ਤਾਂ ਇਹਦੇ ਵਿੱਚ ਪਿੱਤੇ ਦੀ ਪੱਥਰੀ ਬੜੀ ਕਾਮਨ ਹੈਗੀ ਹੈ। ਪਿੱਤੇ ਦੀ ਪੱਥਰੀ ਜ਼ਿਆਦਾਤਰ ਤਾਂ ਕੋਲੇਸਟ੍ਰੋਲ ਦੀ ਬਣੀ ਹੁੰਦੀ ਹੈਗੀ ਹੈ, ਬਟ ਇਹ ਬਾਈਲ ਐਸਿਡਸ ਐਕਸੈਸ ਕਰਕੇ ਵੀ ਬਣ ਸਕਦੀ ਹੈ, ਇਹ ਪਿਗਮੈਂਟਸ ਕਰਕੇ ਵੀ ਬਣ ਸਕਦੀ ਹੈ, ਇਹ ਹੀਮੋਲਿਸਿਸ ਕਰਕੇ ਵੀ ਬਣ ਸਕਦੀ ਹੈ। ਹਰੇਕ ਚੀਜ਼ ਦਾ, ਹਰੇਕ ਕਾਰਨ ਦਾ ਇਨਸੀਡੈਂਸ ਅਲੱਗ-ਅਲੱਗ ਹੋ ਸਕਦਾ, ਬਟ ਡੈਫੀਨਿਟਲੀ ਆਪਣੇ ਇੱਥੇ ਕੋਲੇਸਟ੍ਰੋਲ ਸਟੋਨ ਦਾ ਇਨਸੀਡੈਂਸ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੰਨੀ ਕੁ ਰੇਸ਼ੀਓ ਹੋਏਗੀ ਜਿਹਦੇ ਅੰਦਰ ਆਪਾਂ ਕਹਿ ਸਕਦੇ ਹਾਂ ਆਮ ਆਦਮੀ ਦੇ ਅੰਦਰ, ਮਤਲਬ ਲਗਭਗ, ਕਿਉਂਕਿ ਹਰ ਕਿਸੇ ਨੂੰ ਪੁੱਛੋ ਤੇ ਹਰ ਬੰਦਾ ਕਹਿ ਹੀ ਦਿੰਦਾ ਕਿ ਸਾਨੂੰ ਜਿਹੜੇ ਨੇ ਉਹ ਸਟੋਨਸ ਹੋ ਗਏ ਨੇ ਕਿਡਨੀ ਦੇ ਅੰਦਰ ਜਾਂ ਗੋਲ ਬਲੈਡਰ ਦੇ ਅੰਦਰ। ਕਿੰਨਾ ਕਾਮਨ ਹੈ ਇਹ ਪ੍ਰੋਬਲਮ?
ਇੰਡੀਆ ਦਾ ਡਾਟਾ ਤਾਂ ਹੈਗਾ, ਪੰਜਾਬ ਦਾ ਐਜ਼ ਸੱਚ ਕੋਈ ਅਲੱਗ ਤੋਂ ਡਾਟਾ ਨਹੀਂ ਹੈਗਾ, ਬਟ ਜੇ ਆਪਾਂ ਸਾਰੀਆਂ ਸਟੇਟਸ ਦੇਖ ਕੇ ਚੱਲੀਏ ਤਾਂ ਪੰਜਾਬ ਜਿਹੜਾ ਨੰਬਰ ਵਨ ਤੇ ਹੈ। ਹੋਰ ਕਿਸੇ ਚੀਜ਼ 'ਚ ਗਿਆ ਨਹੀਂ ਗਿਆ, ਮੈਨੂੰ ਨਹੀਂ ਪਤਾ।
ਆਪਣਾ ਪੰਜਾਬ number one ਹੈ।
ਆਪਣਾ ਪੰਜਾਬ ਨੰਬਰ ਵਨ ਤੇ ਹੈ for gallstones, because as a surgeon ਨਾ ਨਾ ਕਰਦੇ ਵੀ ਮੋਰ ਦੈਨ ਪੱਚੀ ਹਜ਼ਾਰ ਤਾਂ ਮੇਰੇ ਹੋ ਚੁੱਕੇ ਹੋਣੇ ਹੈ ਮਿਨੀਮਲ ਇਨਵੇਸਿਵ ਸਰਜਰੀਜ਼।
ਇੰਨੀ ਸਰਜਰੀ ਤੁਸੀਂ ਕਰ ਚੁੱਕੇ ਹੋ ਹਾਲੇ ਤੱਕ? That's a big number.
In the past twenty years, more than twenty years.
ਕਾਫੀ ਵੱਡਾ ਨੰਬਰ ਹੈ। ਕਿਉਂ ਜੇ ਤੁਸੀਂ ਕਹਿਤਾ ਕਿ ਪੰਜਾਬ ਜਿਹੜਾ ਹੈ ਉਹ ਨੰਬਰ ਵਨ ਹੈ ਜੇਕਰ ਗੱਲ ਕਰੀਏ ਸਟੋਨਸ ਦੇ ਬਾਰੇ ਚ, ਕੀ ਕਾਰਨ ਕੀ ਸਟੋਨਸ ਬਣਦੇ ਕਿੱਦਾਂ ਨੇ?
ਸਟੋਨਸ ਦੇ ਕਾਰਨ ਤਾਂ ਬਹੁਤ ਸਿੰਪਲ ਜਿਹੇ ਹੁੰਦੇ ਹੈਗੇ ਆ। ਸਟੋਨ, ਗਾਲ ਸਟੋਨ ਬੇਸਿਕਲੀ ਆਪਣੀ you can say ਵੀ ਇੱਕ ਐਕਵਾਇਰਡ ਡਿਜ਼ੀਜ਼ ਹੈ, ਆਪਣੇ ਲਾਈਫ ਸਟਾਈਲ ਤੋਂ ਐਕਵਾਇਰ ਕੀਤੀ ਹੋਈ ਹੈ।
ਓ।
ਇਹਦੇ ਜਿਹੜੇ ਪੰਜ ਰਿਸਕ ਫੈਕਟਰ ਹੁੰਦੇ ਨੇ ਨਾ ਬੜੇ ਕਾਮਨ, ਇੱਕ ਐਮਬੀਬੀਐਸ ਵੀ ਪੜ੍ਹਾਏ ਜਾਂਦੇ ਆ, ਬਾਕੀ ਸਾਰੀਆਂ ਜਗ੍ਹਾ ਤੇ ਵੀ ਪੜ੍ਹਾਏ ਜਾਂਦੇ ਆ, they are five F's: fat, fertile female of forty who is flatulent.
O.
Fat, obesity, if you are obese. Fertile means you are in the fertility age group between twenty to fifty. forty, maximum incidence is around forty, maybe thirty-five to forty-five, maybe thirty-eight to forty-two. That is the age group. Flatulent, that means you are having regular gastric upset. So these are the very common reasons ਜਿਹੜੇ ਕਿਤਾਬਾਂ 'ਚ ਵੀ ਲਿਖੇ ਹੋਏ ਆ, and these are taught world over.
ਕਿ ਪ੍ਰੋਬਲਮਸ ਹੁੰਦੀਆਂ ਨੇ ਇਹਦੇ ਨਾਲ।
ਪਰ ਇਹ ਹੈ ਹਾਂ, ਪਰ ਆਪਣੇ ਪੰਜਾਬ ਦੇ ਵਿੱਚ ਸਵੇਰੇ ਆਪਾਂ ਪਰੌਂਠਾ ਖਾਣਾ ਹੈ, ਘਿਓ ਦੇ ਨਾਲ ਖਾਣਾ ਹੈ, ਮੱਖਣ ਦੇ ਨਾਲ ਖਾਣਾ ਹੈ, ਚਾਟੀ ਦੀ ਲੱਸੀ ਪੀਣੀ ਹੈ।
ਹਾਂਜੀ ਹਾਂ ਸਹੀ ਗੱਲ ਹੈ। ਹੂੰ ਹੂੰ
So we are taking excess of fat, so that fat makes your bile metastable.
ਹੂੰ ਹੂੰ ਹੂੰ
Metastable means ਵੀ ਉਹਦੇ ਚ ਕੋਲੇਸਟ੍ਰੋਲ ਪ੍ਰੈਸਿਪੀਟੇਟ ਹੋਣ ਦੀ ਕਪੈਸਿਟੀ ਜਿਹੜੀ ਹੈ, ਉਹ ਵੱਧ ਜਾਂਦੀ ਹੈ।
ਹੂੰ ਹੂੰ ਹੂੰ
ਤੋ ਗਾਲ ਬਲੈਡਰ ਕੀ ਹੈ? ਗਾਲ ਬਲੈਡਰ ਨੇ ਬਾਈਲ ਨੂੰ ਸਟੋਰ ਕਰਨਾ ਹੈ। ਜੇ ਤੁਹਾਡਾ ਮੈਟਾਸਟੇਬਲ ਬਾਈਲ ਉੱਥੇ ਜਾ ਕੇ ਖੜਾ ਹੋ ਗਿਆ ਗਾਲ ਬਲੈਡਰ ਦੇ ਵਿੱਚ, ਤੇ ਉਹਦੇ ਵਿੱਚ ਉਹਦੀ ਕੋਲੇਸਟ੍ਰੋਲ ਦੇ ਕ੍ਰਿਸਟਲ ਪ੍ਰੈਸਿਪੀਟੇਟ ਹੋ ਜਾਣੇ ਆ।
ਹੂੰ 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 ਹੂੰ
ਇੱਕ ਵਾਰੀ ਪ੍ਰੈਸਿਪੀਟੇਸ਼ਨ ਹੋ ਗਈ, ਉਹਦੇ ਉੱਤੇ ਫਿਰ ਉਹ ਐਡ ਔਨ ਡੈਪੋਜੀਸ਼ਨ ਹੋ ਹੀ ਜਾਣੀ ਹੈ।
ਹੂੰ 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 ਪਰ ਜਿਹੜੇ ਇਹ ਸਟੋਨਸ ਨੇ, ਇਹ ਸਰਜਰੀ ਜ਼ਰੀਏ ਹੀ ਬਾਹਰ ਨਿਕਲ ਸਕਦੇ ਨੇ?
No, there are many things.
ਹੂੰ ਹੂੰ ਕਿਉਂਕਿ ਲੋਕੀ ਕਹਿੰਦੇ ਨੇ, ਮੈਂ ਤਾਂ ਨਹੀਂ ਜਾਣਾ, ਮੈਂ ਸਰਜਰੀ ਨਹੀਂ ਕਰਾਣੀ, ਕੋਈ ਇਹੋ ਜਿਹਾ ਡਾਕਟਰ ਦੱਸੋ ਜੋ ਬਿਨਾਂ ਸਰਜਰੀ ਤੋਂ ਜਿਹੜਾ ਹੈ ਸਾਡੇ ਸਟੋਨਸ ਬਾਹਰ ਕੱਢ ਦੇ।
Exactly, you are addressing the very right tone.
ਹੂੰ
As a patient ਜਾਂ as a human being, ਮੈਂ ਵੀ ਇਹੀ ਕਹੂੰਗਾ ਵੀ ਮੇਰੀ ਸਰਜਰੀ ਲਾਸਟ ਦੇ ਵਿੱਚ ਹੋਵੇ, ਔਰ ਈਵਨ ਸਾਡੀ ਪੜ੍ਹਾਈ ਦੇ ਵਿੱਚ ਵੀ ਸਰਜਰੀ ਲਾਸਟ ਦੇ ਵਿੱਚ।
ਹੂੰ ਹੂੰ
ਗਾਲਸਟੋਨ ਵਾਸਤੇ ਅਸੀਂ ਸਰਜਰੀ ਕਿਉਂ ਆਫਰ ਕਰਦੇ ਹਾਂ? ਕਿਉਂਕਿ ਇਹ ਫਰਸਟ ਟ੍ਰੀਟਮੈਂਟ ਨਹੀਂ ਹੈਗਾ, ਤਾਂ ਲਾਸਟ ਟ੍ਰੀਟਮੈਂਟ ਹੈ, but that is the best and the most wise treatment.
ਹੂੰ ਹੂੰ ਹੂੰ
ਸਭ ਤੋਂ ਜ਼ਿਆਦਾ ਉਪਯੋਗੀ ਟ੍ਰੀਟਮੈਂਟ ਜਿਹੜਾ ਉਹ ਸਰਜਰੀ ਹੈ।
ਹੂੰ
ਕਿਉਂ? ਕਿਉਂਕਿ ਤੁਸੀਂ ਗਾਲਸਟੋਨ ਦੇ ਵਿੱਚ ਸਪੋਜ਼ ਕਰੋ, there R medicine, ਸਾਡੇ ਕੋਲ ਵੀ ਮੈਡੀਸਿਨ ਹੈਗੀਆਂ ਨਹੀਂ, ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਅਲਟਰਨੇਟਿਵ ਮੈਡੀਸਿਨ ਚੋਂ ਮੈਡੀਸਿਨ ਲੈਣੀ ਹੈ, ਤੁਸੀਂ ਐਲੋਪੈਥੀ ਦੇ ਵਿੱਚੋਂ ਲੈ ਸਕਦੇ ਹੈਗੇ ਹੋ।
ਹੂੰ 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 ਹੂੰ
I can bet you we I will give you the medicine for around six to eight months, ਔਰ ਜਿਹੜੇ ਸਟੋਨ, ਸੌਫਟ ਸਟੋਨਸ ਹੈਗੇ ਨੇ, ਛੇ ਤੋਂ ਅੱਠ ਐਮਐਮ ਤੋਂ ਘੱਟ ਹੈਗੇ ਨੇ, there are around five to six in numbers ਹੈਗੇ ਨੇ, ਬਹੁਤ ਜ਼ਿਆਦਾ ਨਹੀਂ ਹੈਗੇ, not in hundreds or thousands, they will get dissolved.
ਹੂੰ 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 ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਛੋਟਾ ਐਮਐਮ ਦੀ ਪੱਥਰੀ ਹੈ, ਉਹ ਤੁਸੀਂ ਦਵਾਈ ਦੇ ਜ਼ਰੀਏ, ਐਲੋਪੈਥਿਕ ਦਵਾਈ ਦੇ ਜ਼ਰੀਏ ਹੀ ਉਹਦਾ ਹੀ ਕੱਢ ਦੋਗੇ?
ਘੁਲ ਸਕਦੀ ਹੈ definitely, but there is a clause to it why that is not prudent, because ਤੁਸੀਂ ਉਹਦਾ ਕਾਰਨ ਬਣਨ ਦਾ ਚੇਂਜ ਨਹੀਂ ਕੀਤਾ।
ਹੂੰ ਹੂੰ
ਉਹ ਬਣੀ ਸੀਗੀ ਤੁਹਾਡੇ ਲਾਈਫ ਸਟਾਈਲ ਕਰਕੇ, ਬਣੀ ਸੀਗੀ ਤੁਹਾਡੇ ਮੈਟਾਸਟੇਬਲ ਬਾਈਲ ਕਰਕੇ।
ਹੂੰ ਹੂੰ ਸਹੀ ਗੱਲ ਹੈ।
ਤੁਸੀਂ ਪੱਥਰੀ ਤਾਂ ਡਿਸੋਲਵ ਕਰਤੀ, ਪਰ ਉਹ ਕਾਰਨ ਤਾਂ ਉੱਥੇ ਹੀ ਹੈ। ਤੁਸੀਂ ਦਵਾਈ ਤੁਸੀਂ ਦਵਾਈ ਤੁਸੀਂ ਦਵਾਈ ਛੱਡੋਗੇ, ਉਹ ਸਾਲ ਦੋ ਸਾਲ ਚ ਦੁਬਾਰਾ ਹੋ ਜਾਏਗੀ।
ਹੂੰ ਮਤਲਬ ਜੜ ਉੱਥੇ ਦੀ ਉੱਥੇ ਹੀ ਹੈ, ਆਪਾਂ ਉੱਪਰ ਉੱਪਰ ਕੱਢਤਾ ਉਹਨੂੰ। ਹੂੰ ਤਾਂ ਹੀ ਲੋਕੀ ਕਹਿੰਦੇ ਨੇ ਕਿ ਸਾਨੂੰ ਦੁਬਾਰਾ ਹੋ ਜਾਂਦੀ ਹੈ ਅਸੀਂ ਕੋਈ ਵੀ ਦਵਾਈ ਖਾਂਦੇ। ਲੋਕੀ ਕਹਿੰਦੇ ਨੇ ਅਸੀਂ ਐਲੋਪੈਥੀ ਦੀ ਦਵਾਈ ਲੈ ਲਈ। ਹੋਮਿਓਪੈਥੀ ਵਾਲੇ ਵੀ ਇਹ ਕਹਿੰਦੇ ਨੇ ਕਾਫੀ ਜ਼ਿਆਦਾ ਕਾਰਗਰ ਹੁੰਦੇ ਨੇ। ਉਹ ਕਹਿੰਦੇ ਨੇ ਕਿ ਅਸੀਂ ਜਿਹੜਾ ਇਹ ਹੋਮਿਓਪੈਥੀ ਦੀ ਜਿੰਨੀ ਵੱਡੀ ਤੀਹ ਐਮਐਮ ਦੀ ਵੀ ਪੱਥਰੀ ਹੋਏ, ਅਸੀਂ ਹੋਮਿਓਪੈਥੀ ਦੀ ਦਵਾਈਆਂ ਜਿਹੜੀ ਹੈ ਉਹਦੇ ਨਾਲ ਜਿਹੜੀ ਉਹਨੂੰ ਕੱਢ ਦਿੰਦੇ ਹਾਂ। ਸੋ ਬਟ ਤੁਸੀਂ, ਤੁਹਾਡਾ ਇਹ ਕਹਿਣਾ ਹੈ ਕਿ ਉੱਪਰੀ ਤੌਰ ਤੇ ਤਾਂ ਨਿਕਲ ਜਾਏਗਾ, ਬਟ ਤੁਹਾਡੀ ਬੇਸਿਕ ਚੀਜ਼ ਨੂੰ, ਆਰਗਨ ਨੂੰ ਹਾਰਮ ਕਰ ਜਾਏਗਾ ਉਹ।
ਤੁਹਾਡਾ ਬਾਡੀ ਜਿਹੜਾ ਮੈਟਾਬੋਲਿਜ਼ਮ ਹੈ, ਉਹ ਤਾਂ ਉਸ ਤਰ੍ਹਾਂ ਹੀ ਰਹਿਣਾ ਨਾ।
ਹੂੰ ਹੂੰ
We have to correct our metabolism. ਆਪਾਂ ਨੇ ਆਪਣੀ ਬਾਡੀ ਨੂੰ ਠੀਕ ਕਰਨਾ ਹੈ।
ਸਹੀ ਗੱਲ ਹੈ।
ਠੀਕ ਹੈ?
ਹੂੰ
ਔਰ ਦੋਨਾਂ ਦੇ ਵਿੱਚ ਫਰਕ ਕਿੱਥੇ ਆ ਜਾਂਦਾ ਹੈ ਕਿ ਅਸੀਂ ਅ- ਜੇ ਮੰਨ ਲਓ ਪਿੱਤੇ ਦੇ ਵਿੱਚ ਪੱਥਰੀ ਹੈ, ਪਿੱਤਾ ਜੇ ਆਪਾਂ ਬਾਡੀ ਦਾ ਕਹਿ ਕੇ ਚੱਲੀਏ, ਇੱਕ ਕੁਇੰਟ ਐਸੈਂਸ਼ੀਅਲ ਆਰਗਨ ਹੈ।
ਹੂੰ ਹੂੰ
ਕੁਇੰਟ ਐਸੈਂਸ਼ੀਅਲ ਦਾ ਮਤਲਬ ਹੈ ਵੀ ਜੇ ਆਪਾਂ ਪਿੱਤੇ ਨੂੰ ਕੱਢ ਵੀ ਦਿੰਨੇ ਹੈਗੇ ਆ, ਤਾਂ ਸਾਡਾ ਰਿਲੀਫ ਜਿਹੜਾ ਹੈਗਾ ਉਹ ਬਹੁਤ ਲੰਬਾ ਹੋਏਗਾ, ਲਾਈਫ ਲੌਂਗ ਰਿਲੀਫ ਹੋਏਗਾ ਔਰ ਉਹਦਾ ਹਾਰਮ ਜਿਹੜਾ ਹੈਗਾ ਆਪਣੀ ਸਿਹਤ ਨੂੰ ਕੋਈ ਬਹੁਤ ਜ਼ਿਆਦਾ ਨਹੀਂ ਹੈਗਾ ਔਰ ਰਾਦਰ ਮਿਨੀਮਲ ਹੈ।
ਹੂੰ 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 ਹੂੰ
ਜਿਹੜੀਆਂ ਚੀਜ਼ਾਂ ਤੁਸੀਂ ਪੱਥਰੀ ਤੇ ਰਹਿੰਦੇ ਹੋਏ ਨਹੀਂ ਖਾ ਸਕਦੇ ਜਾਂ ਜਿਹੜੇ ਪਰਹੇਜ਼ ਪਹਿਲਾਂ ਹੈਗੇ ਨੇ, ਉਹ ਆਪਰੇਸ਼ਨ ਤੋਂ ਬਾਅਦ ਤੁਸੀਂ ਖਾ ਸਕਦੇ ਹੋ ਜਾਂ ਇੰਜੋਏ ਕਰ ਸਕਦੇ ਹੋ।
ਉਹ ਪਿੱਤਾ ਰਿਮੂਵ ਕਰਕੇ ਤੁਸੀਂ ਆਪਣਾ ਲਾਈਫਸਟਾਈਲ ਇੰਜੋਏ ਕਰ ਸਕਦੇ ਹੂੰ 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 ਹੂੰ
ਪਿੱਤਾ ਰਿਮੂਵ ਕਰ ਸਕਦੇ ਹੋ, because ਤੁਹਾਨੂੰ ਪੇਨ ਨਹੀਂ ਹੋਏਗੀ, ਤੁਹਾਡਾ ਮੈਟਾਸਟੇਬਲ ਬਾਈਲ ਸਿੱਧਾ ਜਾਂਦਾ ਰਹੇਗਾ ਡਿਊਡਨਮ 'ਚ।
ਪਰ ਡਾਕਟਰ ਸਾਹਿਬ, ਡਾਕਟਰ ਆਸ਼ੀਸ਼ ਹੋਰੀ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਮੈਂ ਆਪਣਾ ਗੋਲ ਬਲੈਡਰ ਰਿਮੂਵ ਕਰਾ ਲੈਣਾ, ਕਿਉਂਕਿ ਕਈ ਇਨਸੀਡੈਂਟਸ ਮੈਂ ਮੇਰੇ ਫੈਮਿਲੀ ਦੇ ਅੰਦਰ ਵੀ ਦੇਖੇ ਨੇ ਕਿ ਉਹ ਕਹਿੰਦੇ ਨੇ ਕਿ ਜਦ ਦਾ ਅਸੀਂ ਗੋਲ ਬਲੈਡਰ ਰਿਮੂਵ ਕਰਾਇਆ ਹੈ, ਸਾਡੀ ਡਾਈਜੈਸ਼ਨ ਬਹੁਤ ਪੂਅਰ ਹੋ ਗਈ, ਮੈਂ ਇਹ ਖਾਣਾ ਨਹੀਂ ਖਾ ਸਕਦੀ, ਬਲਕਿ ਕਰਾਉਣ ਤੋਂ ਬਾਅਦ, ਪਿੱਤੇ ਨੂੰ ਰਿਮੂਵ ਕਰਾਉਣ ਤੋਂ ਬਾਅਦ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ।
ਦੇਖੋ, ਇਹ ਆਪਣਾ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਜੀ।
People are confused where to go, whom to see and whom to follow.
ਹੂੰ ਹੂੰ ਹੂੰ
These are literally myths.
ਹੂੰ
There is one very particular condition called non-ulcer dyspepsia or N U D, ਜਿਹੜੀ ਕਿ ਵੀਹ ਪਰਸੈਂਟ ਕੇਸਾਂ 'ਚ ਪਿੱਤੇ ਦੀ ਪੱਥਰੀ ਨਾਲ ਐਸੋਸੀਏਟਿਡ ਹੁੰਦੀ ਹੈ।
ਹੂੰ ਹੂੰ ਹੂੰ
If you have that before surgery, you will be having some gastric trouble after surgery also.
ਹੂੰ ਓ
ਉਹ ਆਪਰੇਸ਼ਨ ਤੋਂ ਪਹਿਲਾਂ ਵੀ ਪਿੱਤੇ ਨਾਲ ਰਿਲੇਟਡ ਨਹੀਂ ਸੀ ਔਰ ਆਪਰੇਸ਼ਨ ਤੋਂ ਬਾਅਦ ਵੀ ਪਿੱਤੇ ਨਾਲ ਰਿਲੇਟਡ ਨਹੀਂ ਹੈ।
ਹੂੰ ਓਕੇ।
ਬਟ ਲਾਈਕ ਤੁਸੀਂ ਪਿਛਲੇ ਜ਼ਮਾਨੇ ਦੇ ਵਿੱਚ ਆਪਣੀ ਹਿਊਮਨ ਸਾਈਕੋਲੋਜੀ ਕੀ ਹੁੰਦੀ ਹੈ ਵੀ ਆਪਾਂ ਕਿਸੇ ਦਾ ਜਨਮ ਦਿਨ ਕਿੱਦਾਂ ਯਾਦ ਕਰਦੇ ਸੀਗੇ?
ਹੂੰ
ਅੱਜ ਕੱਲ ਤਾਂ ਫੇਸਬੁੱਕ ਤੇ ਆ ਜਾਂਦਾ ਨਾ। ਪਹਿਲਾਂ ਕੀ ਯਾਦ ਕਰਦੇ ਸੀਗੇ?
ਹੂੰ
ਇਹ ਆ ਜਦੋਂ ਗੁਆਂਢੀਆਂ ਦੀ ਬੁੜੀ ਮਰੀ ਸੀਗੀ, ਉਸ ਤੋਂ ਚਾਰ ਦਿਨ ਬਾਅਦ ਜੰਮਿਆ ਸੀ।
ਸਹੀ ਗੱਲ ਹੈ।
ਠੀਕ ਹੈ?
ਸਹੀ ਗੱਲ ਹੈ।
ਇਹ ਇਹਦੇ ਨਾਲੋਂ ਚਾਰ ਹਫ਼ਤੇ ਬਾਅਦ ਇਹਦਾ ਜਨਮ ਦਿਨ ਆਂਦਾ।
ਸਾਵਨ ਦੇ ਮਹੀਨੇ 'ਚ ਹੁੰਦਾ ਸੀ ਉਦੋਂ।
ਸਾਉਣ ਦੇ ਮਹੀਨੇ ਦੇ ਵਿੱਚ ਹੁੰਦਾ, ਸੰਗਰਾਂਦ ਤੋਂ ਚਾਰ ਦਿਨ ਪਹਿਲਾਂ ਹੋਇਆ ਸੀ।
ਹਾਂ, ਪਹਿਲਾਂ ਹੋਇਆ ਸੀ।
ਸੋ ਆਪਣੀ ਇੱਕ ਟੈਂਡੈਂਸੀ ਹੈ ਵੀ ਆਪਾਂ ਹਰੇਕ ਲਾਈਫ ਦੀ ਪ੍ਰੋਸੈਸ ਜਿਹੜੀ ਚੀਜ਼ ਚੱਲਦੀ ਪਈ ਹੈ ਨਾ, ਉਹਦੇ ਵਿੱਚ ਆਪਾਂ ਇੱਕ ਪਿਨ ਡ੍ਰੌਪ ਛੱਡਦੇ ਹਾਂ ਜਿਹਦੇ ਨਾਲ ਆਪਾਂ ਉਹਨੂੰ ਰਿਲੇਟ ਕਰਦੇ ਹਾਂ।
ਹੂੰ ਹੂੰ
That is how our memory develops.
ਸਹੀ ਗੱਲ ਹੈ।
ਤੇ ਜਦੋਂ ਤੁਹਾਡਾ ਆਪਰੇਸ਼ਨ ਹੋ ਗਿਆ, because that is a big thing in your life, operation ਛੋਟੀ ਚੀਜ਼ ਨਹੀਂ ਹੁੰਦੀ ਹੈਗੀ।
ਹੂੰ ਹੂੰ ਬਿਲਕੁਲ, ਸਰਜਰੀ ਛੋਟੀ ਚੀਜ਼ ਬਿਲਕੁਲ ਨਹੀਂ ਹੈ।
ਠੀਕ ਹੈ? ਤਾਂ ਉਸ ਤੋਂ ਬਾਅਦ ਜਿਹੜੀ ਵੀ ਕੰਡੀਸ਼ਨ ਹੋਏਗੀ, ਭਾਵੇਂ ਤੁਹਾਨੂੰ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਪੰਜ ਮਹੀਨੇ ਬਾਅਦ ਹੈਡੇਕ ਵੀ ਹੋਏਗਾ ਨਾ, ਤੁਸੀਂ ਉਹਦਾ ਪਿਨ ਪੁਆਇੰਟ ਜਿਹੜਾ ਰੈਫਰੈਂਸ ਪੁਆਇੰਟ ਹੈ, ਉਹ ਆਪਰੇਸ਼ਨ ਤੇ ਆ ਜਾਏਗਾ।
ਹੂੰ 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 ਕਿ ਮੈਂ operation ਕਰਾਇਆ ਸੀ, ਉਹਦੇ ਕਰਕੇ ਹੋ ਗਿਆ।
That is our human psyche. ਉਹਦੇ ਕਰਕੇ ਹੋ ਗਿਆ ਜਾਂ ਉਸ ਤੋਂ ਬਾਅਦ ਹੋ ਗਿਆ।
ਹੂੰ ਹੂੰ
If you are very courteous to your doctor, you will say ਕਿ ਉਸ ਤੋਂ ਬਾਅਦ ਹੋ ਗਿਆ।
ਹੂੰ ਹੂੰ
If you are not courteous to your doctor, you will go and say ਕਿ ਇਹ ਉਹਦੇ ਕਰਕੇ ਹੋ ਗਿਆ, ਉਦੋਂ ਤੋਂ ਹੀ ਹੋ ਰਿਹਾ ਹੈਗਾ।
ਸਹੀ ਗੱਲ ਹੈ, ਸਹੀ।
But that is the correlation and the relevance.
ਸਹੀ। ਤੋ ਅੱਜਕੱਲ ਜਿਹੜਾ ਕਹਿੰਦੇ ਨੇ ਕਾਫੀ ਜ਼ਿਆਦਾ ਐਡਵਾਂਸਮੈਂਟ ਆ ਗਈ ਹੈ ਤੇ ਸਰਜਰੀ ਤੇ ਨਾਲ ਨਾਲ ਦੂਰਬੀਨ ਵਾਲੀ ਵੀ ਸਰਜਰੀ ਦੇ ਥਰੂ ਜਿਹੜਾ ਹੈ ਉਹ ਸਟੋਨਸ ਜਿਹੜੇ ਨੇ ਨਿਕਲ ਨਿਕਲ ਜਾਂਦੇ ਨੇ।
ਹੂੰ
ਲੇਕਿਨ ਅਗਰ ਨਾਲ ਹੀ ਨਾਲ ਗੱਲ ਕਰਾਂ, ਆਪਰੇਸ਼ਨ ਹੋਣ ਤੋਂ ਬਾਅਦ ਬੰਦੇ ਨੂੰ ਰੈਸਟ, ਕਈ ਲੋਕੀ ਕਹਿੰਦੇ ਨੇ ਸਾਨੂੰ ਤਾਂ ਬੈੱਡ ਰੈਸਟ ਕਰਨਾ ਪਏਗਾ, ਘੱਟੋ ਘੱਟ ਇੱਕ ਮਹੀਨਾ ਆਰਾਮ ਕਰਨਾ ਪੈਂਦਾ ਹੈ।
ਹੂੰ
ਇਹ ਵੀ ਸਾਰਾ ਮਿਥ ਹੈ ਕਿ ਸੱਚਮੁੱਚ ਰੈਸਟ ਕਰਨਾ ਪੈਂਦਾ ਹੈ?
ਇਹ ਮਿਥ ਪਹਿਲਾਂ ਹਕੀਕਤ ਸੀ, ਹੁਣ ਮਿੱਥ ਹੈ।
ਹੂੰ ਹੁਣ ਮਿਥ ਹੈ।
ਹੁਣ ਮਿੱਥ ਹੈ।
ਹੂੰ ਹੂੰ
I get so many patients ਜਿਨ੍ਹਾਂ ਦਾ ਸਵੇਰੇ ਆਪਰੇਟ ਹੋਇਆ ਜਾਂ ਦੁਪਹਿਰੇ ਆਪਰੇਟ ਹੋਇਆ, ਦੇ ਆਸਕ ਮੀ ਕਿ "Sir, can I use my laptop?
ਹੂੰ ਹੂੰ
I want to go, I want to join my job."
ਹੂੰ
ਇਹਦੇ ਵਿੱਚ ਤੁਹਾਡਾ ਆਪਣਾ ਪਰਸਨਲ ਲੈਵਲ ਆ ਜਾਂਦਾ ਹੈ, and more than ninety percent of the patients ਜਿਹੜੇ ਸਵੇਰੇ ਆਪਰੇਟ ਹੁੰਦੇ ਹੈਗੇ ਨੇ, ਉਹ ਸ਼ਾਮ ਨੂੰ ਛੁੱਟੀ ਲੈ ਕੇ ਘਰ ਚਲ ਜਾਂਦੇ ਹੈਗੇ।
ਹੂੰ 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 ਘਰ ਚਲੇ ਜਾਂਦੇ।
Over a period of time, ਜਦੋਂ ਦਾ ਅਸੀਂ ਮਿਨੀਮਲ ਇਨਵੇਸਿਵ ਨੂੰ ਡਿਵੈਲਪ ਕੀਤਾ ਹੈਗਾ, ਵੀ have seen we patient the recovery ਆਪਣੇ ਘਰ ਦੇ ਮਾਹੌਲ 'ਚ ਜਾ ਕੇ ਜ਼ਿਆਦਾ ਫਾਸਟ ਹੁੰਦੀ ਹੈ ਰਾਦਰ ਦੈਨ ਹਸਪੀਟਲ ਐਨਵਾਇਰਮੈਂਟ ਨਾਲੋਂ।
ਹੂੰ ਹੂੰ ਹਾਂ ਹੂੰ
ਹਸਪੀਟਲ 'ਚ ਤੁਸੀਂ ਕਿਤੇ ਨਾ ਕਿਤੇ ਇੱਕ ਬੈਕ ਆਫ ਮਾਈਂਡ ਦੇ ਉੱਤੇ ਸ- ਮਤਲਬ ਹਾਂ, ਆਲਦੋ ਮੈਂ ਆਪਣੇ ਪੇਸ਼ੈਂਟਸ ਨੂੰ ਪੇਸ਼ੈਂਟ ਨਹੀਂ ਕਹਿੰਦਾ, ਮੈਂ ਆਪਣੇ ਆਪਰੇਸ਼ਨਸ ਨੂੰ ਆਪਰੇਸ਼ਨ ਨਹੀਂ ਕਹਿੰਦਾ, ਡਾਕੂਮੈਂਟੇਸ਼ਨ ਜਿਸ ਤਰ੍ਹਾਂ ਮਰਜ਼ੀ ਹੋਵੇ, because operation ਉਹ ਹੁੰਦੇ ਸੀਗੇ ਜਿਹੜੇ ਅਸੀਂ ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਕਰਦੇ ਸੀ, ਵੀ ਇੱਦਾਂ ਡੇਢ ਫੁੱਟ ਦਾ ਚੀਰਾ ਲੱਗ ਗਿਆ, ਉਹਦੇ ਵਿੱਚੋਂ ਦੀ ਗਏ ਤੁਸੀਂ, ਡਿਸੈਕਸ਼ਨ ਕੀਤੀ ਤੇ ਆਪਰੇਟ ਕਰਕੇ ਆਏ।
ਤੁਸੀਂ ਆਪਣੇ ਆਪ ਨੂੰ ਪੇਸ਼ੈਂਟ ਫੀਲ ਕਰਦੇ ਹੀ ਕਰਦੇ ਹੋ। ਹੂੰ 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 ਹੂੰ
These are all minimally invasive procedures.
ਹੂੰ
ਤੁਸੀਂ ਕਈ ਵਾਰੀ ਤਾਂ ਮਿਨੀਮਲ ਇਨਵੇਸਿਵ ਪ੍ਰੋਸੀਜਰ ਕਰਨਾ, ਤੁਸੀਂ ਇੱਕ ਟੱਕ ਵੀ ਨਹੀਂ ਲਗਾਉਂਦੇ, ਇੱਕ ਟਾਂਕਾ ਵੀ ਨਹੀਂ ਲੱਗਦਾ।
ਓ ਹੂੰ
Suppose you are doing it for pilonidal sinus, you are doing a S I L E C procedure laser ਦੇ ਨਾਲ।
ਹੂੰ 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 ਹੂੰ
ਅੱਗੇ ਕੀ ਕਰਦੇ ਸੀਗੇ ਅਸੀਂ? ਉਹਦੀ ਆਪਰੇਸ਼ਨ ਆਪਰੇਟ ਹੋ ਜਾਂਦਾ ਸੀ ਪਾਇਲੋਨਾਈਡਲ ਸਾਈਨਸ ਦਾ, ਉਸ ਤੋਂ ਬਾਅਦ ਪੇਸ਼ੈਂਟ ਦੀਆਂ ਤਿੰਨ ਮਹੀਨੇ ਪੱਟੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਉਸ ਤੋਂ ਬਾਅਦ ਫਿਰ ਦੁਬਾਰਾ ਹੋ ਜਾਂਦੀ ਸੀ।
ਹੂੰ ਹੂੰ
ਹੁਣ ਲੇਜ਼ਰ ਦੇ ਨਾਲ ਅਸੀਂ ਜਿਹੜੀ ਉਹਦਾ ਸੁਰਾਖ ਹੈਗਾ, ਉਹਦੇ ਵਿੱਚੋਂ ਹੀ ਲੇਜ਼ਰ ਨਾਲ ਪਾ ਕੇ ਉਹਨੂੰ ਕਲੀਨ ਕਰਕੇ ਹੀਲ ਕਰਕੇ ਆ ਜਾਣਾ।
Wow, ਇੰਨੀ advance.
There is no dissection at all.
Wow.
It's so comfortable.
ਹੂੰ ਹੂੰ ਹੂੰ
Just after three, four hours, patient say, "I'm ready to go home."
ਹੂੰ
There is nothing. It's absolutely painless.
ਹੂੰ ਹੂੰ।
Absolutely painless.